ਭਾਜੀ, ਕੀ ਨਾਮ ਆਪਣਾ ਜੀ?
ਅਵਤਾਰ ਸਿੰਘ।
ਕਿਹੜਾ ਪਿੰਡ ਜੀ?
ਭਿੱਖੀਵਿੰਡ ਜੀ।
ਤੇ ਕੀ ਗੱਲ ਹੋਈ ਹੈ ਸਾਰੀ?
ਇਹ ਜੀ ਗੱਲ ਇਦਾਂ ਹੀ ਵੀ ਥਾਂ ਹੀ ਸਾਡਾ ਆੜਤ ਦਾ। ਇਹ ਖਾਸ 30 ਸਾਲ ਹੋ ਗਏ ਆੜਤ ਚੱਲਦੀ ਨੂੰ ਬਲਵੀਰ ਸਿੰਘ ਦੀ। ਤੇ ਜਿਹੜਾ ਕਾਰ ਸਿੰਘ ਆ ਡੇਰੀ ਵਾਲਾ, ਇਹਨੇ ਸਾਡੀ ਚਾਚੀ ਤੋਂ ਆਣ ਕੇ ਥਾਂ ਪੁੱਛਿਆ ਵੀ ਮੈਂ ਐਣ ਕੇ ਥੋੜਾ ਝੋਨਾ ਜੋਖਦਾ। ਝੋਨਾ ਜੋਖਣ ਦਾ ਬਹਾਨਾ ਲਾ ਕੇ ਤੇ ਇਹਨੇ ਮੁੜ ਕੇ ਥਾਂ ਤੋਂ ਕਬਜ਼ਾ ਨਹੀਂ ਛੱਡਦਾ।
ਅੱਛਾ।
ਤੇ ਉਹ ਤੋਂ ਕੱਲ ਅਸੀਂ ਆਪਦੇ ਉਸੇ ਥਾਂ ਦੀ ਸਫਾਈ ਸਫੂਈ ਕਰਾਉਣ ਗਏ ਆ।
ਅੱਛਾ।
ਤੇ ਇਹ ਸਾਡੇ ਆਣ ਕੇ ਗਲ ਪੈ ਗਏ ਬੰਦੇ। ਉਧਰੋਂ ਕਰਤਾਰ ਸਿੰਘ ਪਹਿਲਵਾਨ ਜਾਣ ਡਿਆ ਸੀ, ਖਾੜਾ ਹੈ ਉੱਤੇ ਕੋਵਿਡ ਸਾਹਿਬ।
ਅੱਛਾ ਜੀ।
ਤੇ ਉਹ ਜਦੋਂ ਉਹ ਹੀ ਸਾਨੂੰ ਉਤਰ ਕੇ ਆ ਗਏ ਉੱਥੇ ਵੀ ਚੱਲ ਵੇਖ ਚੱਲੀਏ ਕੀ ਕਰਦੇ ਬੰਦੇ। ਤੇ ਉਹ ਜੇ 10-15 ਮਿੰਟ ਹੀ ਹੋਏ ਖਲੋਤਿਆਂ ਨੂੰ ਤੇ ਪੰਜ ਚਾਰ ਨੂੰ ਆਣ ਕੇ ਤੇ ਗਲ ਪੈ ਗਏ ਬੰਦੇ।
ਅੱਛਾ ਜੀ। ਕਿਹੜੇ ਬੰਦੇ, ਕੌਣ ਸੀ ਬੰਦੇ?
40-50 ਬੰਦੇ, ਕਾਰ ਸਿੰਘ ਤੇ ਕਾਰ ਸਿੰਘ ਦਾ ਮੁੰਡਾ।
ਅੱਛਾ।
ਤੇ ਨਾਲ ਉਹਦਾ ਭਰਾ ਤੇ ਭਤੀਜਾ ਉਹਦਾ। ਹਾਂਜੀ।
ਅੱਛਾ, ਤੁਸੀਂ ਮਤਲਬ ਸਫਾਈ ਕਰਦੇ ਸੀ ਉੱਥੇ?
ਅਸੀਂ ਉੱਥੇ ਆਂਦਾ।
ਆੜ੍ਹਤ ਦੀ?
ਹਾਂਜੀ।
ਤੁਹਾਡੀ ਆੜ੍ਹਤ ਆਪਣੀ ਵੱਖਰੀ ਸੀ?
ਨਾ ਜੀ, ਸਾਡੇ ਚਾਚੇ ਦੀ ਆੜ੍ਹਤ ਤੇ ਅਸੀਂ ਘਰੋਂ ਗਏ ਆ।
ਅੱਛਾ।
ਤੇ ਪਹਿਲਾਂ ਚਾਰ ਮੀਟਿੰਗਾਂ ਕੀਤੀਆਂ ਮਾਰਕੀਟ ਕਮੇਟੀ 'ਚ ਇਹਦੇ ਨਾਲ। ਤੇ ਤੂੰ ਥਾਂ ਪੁੱਛ ਕੇ ਸਾਡਾ ਤੇ ਮੁੜ ਕੇ ਛੱਡਦਾ ਕਿਉਂ ਨਹੀਂ? ਇਹ ਅੱਗੋਂ ਬਿਆਨ ਦਿੰਦਾ ਰਿਹਾ, ਮੇਰੀ ਬਦਨਾਮੀ ਬੜੀ ਹੁੰਦੀ ਜੇ ਮੈਂ ਥਾਂ ਛੱਡਾਂ ਤੇ। ਤੇ ਫੇਰ ਆਖ ਦਿੰਦਾ ਰਿਹਾ, ਚੱਲ ਮੈਂ ਸਲਾਹ ਕਰਕੇ ਛੱਡੂੰ। ਚਾਰ ਮੀਟਿੰਗਾਂ ਇਹਨੇ ਪਹਿਲੋਂ ਕਰਤਾਰ ਸਿੰਘ ਪਹਿਲਵਾਨ ਨੇ ਇਹਨੇ ਕੀਤੀਆਂ ਉੱਥੇ। ਸਕੱਤਰ ਤੋਂ ਪ੍ਰਧਾਨ ਵੀ ਨਾਲ ਆਉਂਦਾ ਰਿਹਾ।
ਅੱਛਾ ਜੀ।
ਤੇ ਮਾਰਕੀਟ ਰਾਜ ਸਿੰਘ ਸਰਪੰਚ ਆਪਣਾ ਕੋਵਿਡ ਸਾਹਿਬ ਵਾਲਾ।
ਕਿੰਨੇ ਬੰਦੇ ਤੁਹਾਡੇ ਸੱਟ ਲੱਗੀਆਂ ਫਿਰ?
ਸਾਡੇ ਪੰਜਾਂ ਬੰਦਿਆਂ ਨੂੰ ਸੱਟਾਂ ਲੱਗੀਆਂ ਜੀ, ਭਲਵਾਨ ਸਿੰਘ ਨੇ।
ਭਲਵਾਨ ਦੇ ਕਿੰਨੇ ਸੱਟ ਲੱਗੀਆਂ?
ਭਲਵਾਨ ਨੂੰ ਤੇ ਨਾਲ ਬਹੁਤੀਆਂ ਜ਼ਿਆਦੀਆਂ ਲਾਈਆਂ, ਅਸੀਂ ਤੇ ਭੱਜ ਭੁੱਜ ਕੇ ਬਚੇ।
ਤੇ ਭਲਵਾਨ ਨਾਲ ਸਿਕਿਉਰਿਟੀ ਵੀ ਨਾਲ ਹੁੰਦੀ ਹੈ?
ਸਿਕਿਉਰਿਟੀ ਤੇ ਹੈਗੀ, ਉਦੋਂ ਉਹਦਾ ਜਿਹੜਾ ਗਨਮੈਨ ਗੱਡੀ 'ਚੋਂ ਉਤਰਿਆ ਨਹੀਂ, ਉਹ ਉੱਥੇ ਰਿਹਾ।
ਅੱਛਾ ਜੀ।
ਇਹ ਉਤਰ ਕੇ ਆ ਗਿਆ ਨਾ, ਚੱਲ ਵੀ 2 ਮਿੰਟ ਆਪ ਘਰ ਆ, ਕੋਈ ਭੈਣ ਦਾ ਇਹਦਾ ਘਰ ਹੀ ਜਿਹੜਾ ਭਲਵਾਨ ਨਹੀਂ ਦਾ ਬੜਾ ਭਣੋਈਆ, ਉਹ ਪਿੱਛੇ ਪੂਰਾ ਆ ਗਿਆ ਨਾ ਪੁਲਿਸ ਤੋਂ ਫੌਜੀ।
ਅੱਛਾ।
ਤੇ ਉਹਦੀ ਭੈਣ ਨੇ ਆਖਿਆ ਵੀ ਜਾਂਦੇ ਝਾਤੀ ਮਾਰ ਦਿਓ ਆਪਣੇ ਮੁੰਡੇ ਉੱਥੇ ਵੀ ਕੰਮ ਕਰਨ ਡਏ। ਇੰਨੇ 'ਚ ਹੀ ਹੁਣ ਚੰਦਾ 15 ਮਿੰਟਾਂ 'ਚ ਸਾਡੇ ਨਾਲ ਇਹ ਕੰਮ ਬਣ ਗਿਆ।
ਤੇ ਹੁਣ ਕਰਤਾਰ ਪਹਿਲਵਾਨ ਵੀ ਕਿੱਥੇ ਦਾਖਲ ਕਰਾਇਆ ਇਹਨਾਂ ਨੂੰ?
ਉਹ ਹਲੇ ਜੀ ਪਹਿਲਾਂ ਤਾਂ ਇੱਥੇ ਹੀ ਰਾਤ।
ਅੱਛਾ।
ਤੇ ਹੁਣ ਅੰਮ੍ਰਿਤਸਰ ਗਿਆ।
ਅੰਮ੍ਰਿਤਸਰ। ਕਿੱਦਾਂ ਦੀ ਹਾਲਤ ਉਹਨਾਂ ਦੀ?
ਹਾਲਤ ਤੇ ਬਹੁਤ ਸੱਟਾਂ ਲੱਗੀਆਂ ਵਾ ਤੇ ਇਸ ਕਰਕੇ ਉਹਨਾਂ ਅੰਮ੍ਰਿਤਸਰ ਮੈਡੀਕਲ ਭੇਜਿਆ।
ਬਾਬੂ ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਮੇਰ ਸਿੰਘ ਹੈ ਜੀ।
ਹਾਂਜੀ।
ਅਸੀਂ ਨਾ ਪੋਗੰਡ ਦੰਗਲ ਉੱਥੇ ਕੁਸ਼ਤੀਆਂ ਸੀ।
ਅੱਛਾ ਜੀ।
ਪੋਗੰਡ ਕੁਸ਼ਤੀਆਂ ਸੀ। ਮੈਂ ਭਲਵਾਨ ਜੀ ਦੇ ਨਾਲ ਹੀ ਹਾਂ।
ਅੱਛਾ ਜੀ।
ਇੱਥੇ ਆੜ੍ਹਤ ਤੇ ਆਪਣੇ ਹੁੰਦੀ ਤੇ ਉਹ ਸਫਾਈ ਸਫੂਈ ਕਰਾਉਣ ਤੇ ਸੜਕ ਦੇ ਉੱਤੇ। ਤੇ ਅਸੀਂ ਲੰਘਣ ਦੇ ਤੇ ਅਸੀਂ ਆਖਿਆ ਚੱਲ ਮਾਰ ਜਾਂਦੇ ਚੱਕਰ। ਉੱਥੇ 10 ਕੁ ਮਿੰਟ ਖਲੋ ਗਏ। ਉਹ ਕਿਤੇ ਪਹਿਲੋਂ ਤਿਆਰੀ ਤੁਰੀ ਜੀ ਤੇ ਉਹ ਖਲੋ ਗਏ ਤੇ ਆਣ ਕੇ ਉਧਰੋਂ ਮਰੀਜ਼ ਦੀ ਆਈ ਆ, ਕਾਰ ਸਿੰਘ ਤੇ ਕਾਰ ਸਿੰਘ ਦਾ ਮੁੰਡਾ, ਇਹਦਾ ਭਰਾ ਦੂਜਾ ਮਹਾਂਵੀਰ, ਬਲਜੀਤ ਸਿੰਘ, ਤੇ ਉਹ ਆਣ ਕੇ 35-40 ਬੰਦੇ ਨੇ ਅਣਪਛਾਤੇ ਬਾਕੀ ਨਾਲ ਤੋਂ ਆਣ ਕੇ ਗਲ ਪੈ ਗਏ।
ਅੱਛਾ।
ਉਹਨਾਂ ਕੋਲ ਅਸੀਂ ਦਾਤਰ ਦੂਤਰ ਤੇ ਟਾਂਗਾ। ਤੇ ਅਸੀਂ ਤੇ ਖਾਲੀ ਹੱਥ, ਅਸੀਂ ਤੇ ਜਾਣਦੇ ਸੀ ਪਹੁਵਿੰਡ ਸਾਹਿਬ। ਆਹ ਗੱਲ ਹੋਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੋਊਗਾ ਕੋਈ 11:30 ਵਜੇ ਦਾ ਟਾਈਮ ਹੋਊਗਾ।
ਸਾਡੇ ਦੁਪਹਿਰ, ਸਵੇਰ ਦਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ।
ਹਾਂ।
ਅੱਛਾ ਜੀ।
ਹਾਂਜੀ ਜੀ, 11:30।
ਠੀਕ ਹੈ।
ਆਹ ਗੱਲ ਹੋਈ।
ਤੇ ਫਿਰ ਮੌਕੇ ਤੇ ਪੁਲਿਸ ਆਈ ਕੋਈ?
ਨਹੀਂ, ਪੁਲਿਸ ਨਹੀਂ ਆਈ।
ਅੱਛਾ।
ਹਾਂਜੀ।
ਉਹਨਾਂ ਦੇ ਬੰਦੇ ਕੋਈ ਸੱਟ ਲੱਗੀਆਂ ਕੋਈ?
ਨਹੀਂ, ਉਹਨਾਂ ਨੂੰ ਕਿਸੇ ਨੂੰ ਲੱਗੀ, ਅਸੀਂ ਤੇ ਖਾਲੀ ਹੱਥ, ਸੋਟੇ ਸਾਰੇ ਉਹਨਾਂ ਕੋਲ ਹੀ।
ਤੁਸੀਂ ਉੱਦਾਂ ਹੀ ਵੈਸੇ?
ਅਸੀਂ ਤੇ ਨਹੀਂ, ਅਸੀਂ ਤੇ ਕੁਸ਼ਤੀਆਂ ਉੱਥੇ ਜਾਂਦੇ ਸੀ ਨਾ।
ਹਾਂਜੀ।
ਪਹੁਵਿੰਡ ਸਾਹਿਬ।
ਠੀਕ ਹੈ।
ਹਾਂਜੀ, ਆਹ
ਭਲਵਾਨ ਜੀ ਸੱਟਾਂ ਕਿੰਨੇ ਲੱਗੀਆਂ? ਕਰਤਾਰ ਭਲਵਾਨ ਜੀ ਸੱਟਾਂ ਕਿੰਨੇ ਲੱਗੀਆਂ?
ਭਲਵਾਨ ਦੇ ਵਾਹਵਾ ਲੱਗੀ।
ਕਿੰਨੇ ਕੁ ਉਹਨਾਂ ਤੇ?
ਇੱਕ ਵਰਲਡ ਦਾ ਭਲਵਾਨ ਹੋਵੇ, ਐਡੀ ਵੱਡੀ ਗੱਲ ਤੇ ਇਹ ਬੰਦੇ ਗੰਦੇ, ਉਹ ਇੰਨਾ ਉਹਨਾਂ ਨੂੰ ਸ਼ਗਨ ਕਰਤਾ ਭਲਵਾਨ ਜੀ ਦਾ।
ਤੇ ਹੁਣ ਪੁਲਿਸ ਨੇ ਕੋਈ ਤੁਹਾਡੇ ਬਿਆਨ ਬੂਨ ਲਏ, ਕੋਈ ਆ ਕੇ ਕੋਈ ਗੱਲਬਾਤ ਕਾਰਵਾਈ ਕੀਤੀ ਕੋਈ?
ਕੱਲ ਆਏ, ਪਤਾ ਪੁਲਿਸ ਨੂੰ ਸਾਰਾ।
ਅੱਛਾ, ਪੁਲਿਸ ਨੇ। ਕੀ ਨਾਮ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ।
ਕਿੱਥੋਂ ਰਹਿਣ ਵਾਲੇ?
ਮੈਂ ਜੀ ਪਿੰਡ ਲੀਰੀ, ਹਾਲ ਵਾਸੀ ਭਿੱਖੀਵਿੰਡ।
ਜਿਹੜੀ ਝਗੜਾ ਹੋਇਆ, ਲੜਾਈ ਹੋਈ ਹੈ, ਕਿਸ ਗੱਲ ਲੜਾਈ ਹੋਈ ਤੇ ਕੀ ਗੱਲ ਕੀ ਹੋਈ ਹੈ?
ਅਸੀਂ ਸਰ ਆੜ੍ਹਤ ਕਰਦੇ ਹਾਂ ਜੀ। ਆੜ੍ਹਤ ਕਰਦੇ ਹਾਂ ਤੇ ਉਹ ਮੰਨ ਲਓ ਜਿੱਥੇ ਅਸੀਂ ਆਪਣਾ ਫੜ ਆ, ਸਰਕਾਰੀ ਜਗ੍ਹਾ ਸਾਰੀ, ਤੇ ਸਰ ਇਹਨਾਂ ਕੀ ਗੱਲ ਕੀਤਾ ਕਿ ਇਹਨਾਂ ਦਾ ਕੋਈ ਨਾ ਲੈਣਾ ਨਾ ਦੇਣਾ ਕੋਈ ਇੱਥੇ, ਇਹ ਕਬਜ਼ਾ ਕਰਨ ਦੀ ਨੀਤ ਨਾਲ ਆਏ ਆ। ਸਾਡਾ ਸਾਰਾ ਅੰਦਰ ਸਾਰਾ ਜਿੰਨਾ ਆੜ੍ਹਤੀਏ ਦਾ ਇੱਕ ਸਮਾਨ ਹੁੰਦਾ ਏ, ਦੋ ਕੰਡੇ ਆ ਤੇ ਸਾਡੀ ਲੋਕਰ ਆ ਜਿਹੜਾ, ਉਹਦੇ ਵਿੱਚ ਪੈਸੇ ਸੀ 1.5 ਤੋਂ ਲੱਖ ਰੁਪਈਆ। ਤੇ ਜਿੰਨਾ ਸਾਡਾ ਸਰ ਹੋਰ ਘਰੇਲੂ ਮੰਨ ਲਓ ਵੀ ਆੜ੍ਹਤੀਆਂ ਦਾ ਸਮਾਨ ਹੁੰਦਾ, ਜਿੰਨਾ ਵੀ ਨਿੱਜੀ ਸਮਾਨ ਹੁੰਦਾ ਅੰਦਰ ਪਿਆ ਆੜ੍ਹਤ ਦੇ, ਉਹ ਸਾਰਾ ਸਾਰਾ ਚੁੱਕ ਕੇ ਲੈ ਗਏ ਆ ਜੀ।
ਉਹ ਜਗ੍ਹਾ ਹੈ ਕਿਹਦੀ ਉੱਦਾਂ ਵੈਸੇ?
ਜਗ੍ਹਾ ਸਰਕਾਰੀ ਹੈ ਜੀ।
ਜਗ੍ਹਾ ਸਰਕਾਰੀ ਹੈ?
ਹਾਂਜੀ।
ਤੇ ਕਬਜ਼ਾ ਤੁਹਾਡੇ ਕੋਲ ਹੈ?
ਕਬਜ਼ਾ ਸਾਡੇ ਕੋਲ ਹੈ।
ਤੇ ਜਿਹੜਾ ਭਲਵਾਨ ਜੀ ਕਹਿ ਰਹੇ ਵੀ ਅਸੀਂ ਉੱਥੇ ਵੈਸੇ ਵੇਖਣ ਗਏ ਸੀ ਤੇ ਕਰਤਾਰ ਤੋਂ ਸੱਟਾਂ ਲੱਗੀਆਂ ਵਾ, ਪੰਜ ਛੇ ਬੰਦੇ ਜ਼ਖਮੀ ਉਹਨਾਂ ਦੇ, ਉਹ ਕਿੱਦਾਂ ਸੱਟਾਂ?
ਤੁਸੀਂ ਆਪ ਸਿਆਣੇ ਜੋ ਜੀ, ਇਹ ਜਲੰਧਰ ਰਹਿੰਦੇ ਨੇ।
ਅੱਛਾ।
ਤੇ ਉੱਥੇ ਦੱਸੋ ਤੁਸੀਂ, ਇਹਨਾਂ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਇਹ ਕੀ ਵੇਖਣ ਗਏ ਨੇ?
ਉਹਨਾਂ ਰਿਸ਼ਤੇਦਾਰ ਕਹਿੰਦੇ ਆ ਵੀ ਪਹੂਵਿੰਡ ਹੈਗਾ ਸੀ ਪ੍ਰੋਗਰਾਮ ਹੀ ਕੋਈ, ਫੰਕਸ਼ਨ ਹੀ ਕੋਈ, ਉਹ ਵੇਖਣ ਕਰਤਾਰ ਪਹਿਲਵਾਨ ਆਏ ਤੇ ਜਦੋਂ ਆਏ ਆ ਤੇ ਤੁਸੀਂ ਸਾਰੇ ਗਲ ਪੈ ਗਏ।
ਫੰਕਸ਼ਨ ਪਹੂਵਿੰਡ ਆ ਜੀ। ਤੇ ਮੰਡੀ ਜੀ ਆਪਾਂ ਕਬਜ਼ਾ ਕਰਨ ਦੀ ਨੀਤ ਨਾਲ ਗਏ, ਕੀ ਇਹਨਾਂ ਕੀ ਕੀਤਾ ਜੀ, ਇੱਦਾਂ ਉੱਥੇ ਜਾ ਕੇ ਘੱਟੋ ਘੱਟ ਵੀ 50-60 ਬੰਦੇ ਨੇ। ਉਹਦੇ ਵਿੱਚ ਟਰੈਕਟਰ ਚੱਲਣ ਡਏ ਨੇ, ਮਿੱਟੀ ਨਾਲ ਸੁਹਾਗੇ ਵੱਜਣ ਡਏ ਨੇ। ਅਸੀਂ ਸਰ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੇ ਲੋਕਰ ਜਿਹੜਾ ਵਾ ਉਹ ਇਹ ਲੱਦਣ ਡਏ ਨੇ, ਸਾਡੇ ਬੰਦੇ ਨੇ ਦੱਸਿਆ ਜਦੋਂ ਲੋਕਰ ਲੱਦਣ ਡਏ ਨੇ, ਸਾਰਿਆਂ ਨੂੰ ਉਦੋਂ ਪੈ ਗਿਆ, ਸਾਡੇ ਸਾਰੇ ਉਹਦੇ ਵਿੱਚ ਪੈਸੇ ਸੀ। ਉਹਦਾ ਕਰਕੇ ਅਸੀਂ ਸਾਰੇ ਅਸੀਂ ਗਏ ਹਾਂ। ਜਦੋਂ ਅਸੀਂ ਗਏ ਨਾ ਸਰ, ਸਾਡੇ ਸੱਟਾਂ ਲਾਤੀਆਂ ਜੀ।
ਤੇ ਉਹ ਕਹਿੰਦੇ ਪਏ ਵੀ ਤੁਹਾਡੇ ਕੋਲ ਜਿਹੜੇ 25-30 ਬੰਦੇ ਜਿਹਨਾਂ ਕੋਲ ਹਥਿਆਰ ਸੀ, ਜਿਹਨਾਂ ਕੋਲ।
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਹਾਂ ਤੇ ਸਰ, ਤੇ ਮੇਰੇ ਨਾਲ ਇੱਕ ਮੇਰਾ ਬੰਦਾ ਸੀ।
ਅੱਛਾ ਜੀ।
ਹਾਂਜੀ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ ਆ?
ਸਾਡੇ ਸਰ ਦੋ ਬੰਦਿਆਂ ਦੇ ਜ਼ਿਆਦੀਆਂ ਸੱਟਾਂ ਲੱਗੀਆਂ ਜੀ, ਮੇਰੇ ਤੇ ਇੱਕ ਮੇਰਾ ਬੰਦਾ ਜੀ।
ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ।
ਅੱਛਾ, ਕੀ ਕੀਤਾ ਪੁਲਿਸ ਨੇ ਮਾਮਲਾ?
ਜਾਂਚ ਚੱਲ ਰਹੀ ਹੈ ਜੀ। ਹਾਂਜੀ।
ਕੀ ਮੰਗ ਕਰਦੇ ਤੁਸੀਂ, ਕੀ ਮੰਗ ਕਰਦੇ?
ਇਨਸਾਫ ਦੀ ਮੰਗ ਕਰਦੇ ਹਾਂ ਜੀ। ਇਹਨਾਂ ਵੇਖੋ ਜੀ, ਇਹ ਜਲੰਧਰ ਦੇ ਰਹਿਣ ਵਾਲੇ ਨੇ। ਤੇ ਇੱਥੇ ਆਣ ਕੇ ਜੀ ਇਹ ਇੱਕ ਆਪਣੇ ਕਹਿੰਦੇ ਨੇ ਕਿ ਅਸੀਂ ਆਈਜੀ ਰਿਟਾਇਰ ਹੋਏ ਨੇ, ਆਪਣੇ ਅਹੁਦੇ ਦਾ ਮੰਨ ਲਓ ਕਿ ਇਹ ਇਸਤੇਮਾਲ ਕਰਨ ਦਾ ਆ ਜੀ, ਉਹਦਾ ਕਰਕੇ ਸਾਨੂੰ ਦਬਦਬਾ ਸਾਡੇ 'ਤੇ ਬਣਾਉਂਦੇ ਨੇ, ਹਰ ਪੱਖੋਂ ਸਾਡੇ 'ਤੇ ਦਬਦਬਾ ਬਣਾਉਂਦੇ ਨੇ ਜੀ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਕੁਲਵੀਰ ਸਿੰਘ।
ਕੀ ਗੱਲ ਹੋਈ ਹੈ ਜੀ, ਆੜ੍ਹਤ ਦੇ ਕਿੰਨੇ ਝਗੜਾ ਜਿਹੜਾ ਆਇਆ, ਕਾਹਦਾ ਆਇਆ, ਕੀ ਗੱਲ ਹੋਈ?
ਆਪਣੀ ਇੱਥੇ ਰੇਤ ਬਜਰੀ ਦੀ ਦੁਕਾਨ ਆ ਤੇ ਮੈਂ ਇਹਦੀ ਲੰਘਦਾ ਪਿਆ ਸੀ ਤੇ ਇੱਥੇ ਅਣਪਛਾਤੇ ਬੰਦੇ ਕਾਫੀ ਨਾਲ ਸੀ ਤੇ ਨਾਲ ਕਰਤਾਰ ਭਲਵਾਨ ਸੀ ਸੁਰ ਸਿੰਘ ਵਾਲੇ ਤੇ ਅੰਗਰੇਜ਼ ਸਿੰਘ ਆ, ਉਹਨਾਂ ਨੇ ਜਿੰਦਰਾ ਤੋੜ ਕੇ ਸਮਾਨ ਲੱਦਣ ਦਾ ਸੀ।
ਕੋਈ ਝਗੜਾ ਵੀ ਹੋਇਆ ਕੋਈ?
ਝਗੜਾ ਇਹ ਮੈਂ ਇੰਨਾ ਕਿ ਇੱਥੋਂ ਜਦੋਂ ਲੰਘਦੇ ਆ ਉਦੋਂ ਕਾਫੀ ਉਹ ਬਹੁਤ ਜ਼ਿਆਦਾ ਸੀ ਤੇ ਮੈਂ ਲੰਘਦੇ ਵੇਖੇ ਇੱਥੋਂ ਖਲੋ ਕੇ ਕਿ ਇਹ ਇੱਥੋਂ ਸਮਾਨ ਲੱਦਣ ਦਾ ਇਹ ਗੱਡੀ ਦੇ।
ਅੱਛਾ।
ਹਾਂਜੀ, ਇਹ ਨਾ ਬਾਅਦ ਚ ਜਦੋਂ ਰੌਲਾ ਰੱਪਾ ਪਿਆ ਤੇ ਇੱਥੋਂ ਵੀ ਇਹ ਪਤਾ ਲੱਗਾ ਕਿ ਬੰਦੇ ਕਾਫੀ ਆਏ ਤੇ ਉਧਰੋਂ ਘਰ ਪਤਾ ਲੱਗਾ ਇਹਨਾਂ ਨੂੰ, ਹਰਪ੍ਰੀਤ ਉਹਨਾਂ ਨੂੰ, ਉਹ ਆਏ ਆ, ਉਹਨਾਂ ਆ ਕੇ ਡੱਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਵੀ ਅੱਗੋਂ ਦੋ ਜਣੇ ਆਏ ਤੇ ਇਹਨਾਂ ਨੇ ਆ ਕੇ ਤੇ ਉਹਨਾਂ ਦੇ ਵੀ ਗਲ ਪੈ ਗਏ ਇਹਨਾਂ ਦੇ ਬੰਦੇ ਤੇ ਸੱਟਾਂ ਸੁੱਟਾਂ ਇਹਨਾਂ ਨੂੰ ਵੀ ਲੱਗੀਆਂ।
ਸਰ, ਝਗੜਾ ਹੋਇਆ ਸਰ, ਕੀ ਸਾਰੀ ਗੱਲਬਾਤ ਹੈ, ਕੀ ਕਾਰਵਾਈ ਕੀਤੀ ਹੈ?
ਦੇਖੋ, ਇਹ ਜਿਹੜਾ ਝਗੜਾ ਆ, ਸਰਕਾਰੀ ਜਗ੍ਹਾ ਦੇ ਵਿੱਚ ਜਿਹੜੇ ਆੜ੍ਹਤੀਆਂ ਵੱਲੋਂ ਫੜ ਲਾਏ ਜਾਂਦੇ ਨੇ, ਦੋਵੇਂ ਪਾਰਟੀਆਂ ਆਪਣਾ ਆਪਣਾ ਨਾ ਪੋਜੈਸ਼ਨ ਸ਼ੋਅ ਕਰ ਰਹੀਆਂ ਸੀ ਇਸ ਫੜ ਨੂੰ ਲੈ ਕੇ। ਇਸ ਗੱਲੋਂ ਇਹਨਾਂ ਦਾ ਝਗੜਾ ਹੋਇਆ। ਦੋਵੇਂ ਧਿਰਾਂ ਜਿਹੜੀਆਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਆ। ਇਹਨਾਂ ਦੇ ਜਿਹੜੀ ਆ ਤਫਤੀਸ਼ ਜਾਰੀ ਆ, ਐਮਐਲਆਰ ਲੈ ਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ।
ਅੰਤਰਰਾਸ਼ਟਰੀ ਸਰ ਪਹਿਲਵਾਨ ਆ ਸਰ, ਉਹਦੇ ਪਰਿਵਾਰ ਕਹਿੰਦੇ ਸਾਡੇ ਤੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਜੀ।
ਦੇਖੋ, ਇਹ ਜਿਹੜਾ ਮੈਟਰ ਹੈ, ਇਹ ਜਿਹੜਾ ਝਗੜੇ ਦਾ ਆ, ਇਹਦੇ ਵਿੱਚ ਜਿਹੜੀ ਦੋਵਾਂ ਧਿਰਾਂ ਨੂੰ ਸੱਟਾਂ ਲੱਗੀਆਂ ਨੇ ਤੇ ਦੋਵੇਂ ਧਿਰਾਂ ਦਾਖਲ ਨੇ। ਤੇ ਝਗੜਾ ਤਾਂ ਬੇਸਿਕਲੀ ਸਰਕਾਰੀ ਜਗ੍ਹਾ ਤੇ ਪੋਜੈਸ਼ਨ ਨੂੰ ਲੈ ਕੇ ਹੋਇਆ। ਉਹ ਦੋਵੇਂ ਧਿਰਾਂ ਇਹ ਕਹਿੰਦੀਆਂ ਵੀ ਇਹ ਸਾਡੀ ਫੜ ਆ, ਇਹ ਸਾਡੀ ਫੜ ਆ। ਸੋ ਇਹਨਾਂ ਦਾ ਜਿਹੜਾ ਝਗੜਾ ਹੋਇਆ, ਉਹਦੀ ਐਮਐਲਆਰ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ।